ਅਨੰਦਪੁਰ ਸਾਹਿਬ ਤੋਂ। ਮੈਂ ਲੋਕਾਂ ਨੂੰ ਸੁਚੇਤ ਕਰਨਾ ਚਾਹੁੰਦਾ ਅਨੰਦਪੁਰ ਸਾਹਿਬ ਦੇ ਕਿ ਅਨੰਦਪੁਰ ਸਾਹਿਬ ਦੀ ਇਲੈਕਸ਼ਨ ਜੋ ਗਲਤੀਆਂ, ਕਮੀਆਂ, ਜੋ ਲੁੱਟ ਹੋਈ ਹੈ, ਮੈਂ ਅਨੰਦਪੁਰ ਸਾਹਿਬ ਦੇ ਲੋਕਾਂ ਨੂੰ, ਤੁਸੀਂ ਦੇਖ ਲਿਆ ਜ਼ਿਲ੍ਹਾ ਪ੍ਰੀਸ਼ਦ 'ਚ ਕਿੰਨੀ ਬੁਰੀ ਤਰ੍ਹਾਂ ਤੁਸੀਂ ਹਾਰੇ। ਸਮਝੋ ਹਲੇ ਵੀ। ਕੋਈ ਇਤਰਾਜ਼ ਹੈ ਵਾਰਡ ਦਾ ਤਾਂ ਉਹ ਦੱਸੋ। ਕਿਹਨੂੰ ਇਤਰਾਜ਼ ਕਰੀਏ, ਕਿਹਦੇ ਕੋ ਕਰੀਏ, ਕਿਸ ਚੀਜ਼ ਦਾ ਕਰੀਏ? ਜੇ ਮਿਊਨਿਸਪਲ ਕਮੇਟੀ ਜਾਈਏ, ਉੱਥੇ ਕੋਈ ਨਕਸ਼ਾ ਨਹੀਂ। ਐਸਡੀਐਮ ਸਾਹਿਬ ਕੋ ਜਾਈਏ, ਉੱਥੇ ਨਹੀਂ ਪਤਾ ਲੱਗ ਰਿਹਾ। ਈਓ ਨੇ ਫੋਨ ਬੰਦ ਕੀਤਾ ਵਾ, ਜੇਈ ਫੋਨ ਨਹੀਂ ਚੱਕ ਰਿਹਾ। ਮੈਂ ਗੁਰਿੰਦਰ ਸਿੰਘ ਵਾਲੀਆ, ਵਾਰਡ ਨੰਬਰ 13, ਨਗਰ ਕੌਂਸਲ ਸ੍ਰੀ ਅਨੰਦਪੁਰ ਸਾਹਿਬ ਤੋਂ। ਮੈਂ ਲੋਕਾਂ ਨੂੰ ਸੁਚੇਤ ਕਰਨਾ ਚਾਹੁੰਦਾ ਅਨੰਦਪੁਰ ਸਾਹਿਬ ਦੇ ਕਿ ਅਨੰਦਪੁਰ ਸਾਹਿਬ ਦੀ ਇਲੈਕਸ਼ਨ ਨਗਰ ਕੌਂਸਲ ਦੀ ਮਹੀਨੇ ਡੇਢ ਮਹੀਨੇ ਤੱਕ ਆ ਜਾਏਗੀ, ਜਿਸ ਤਰ੍ਹਾਂ ਸਰਕਾਰ ਕਰਨਾ ਚਾਹੁੰਦੀ ਹੈ। ਜਿਹੜੀ 10 ਸਾਲ ਦੇ ਵਿੱਚ ਅਨੰਦਪੁਰ ਸਾਹਿਬ ਦੀ ਨਗਰ ਕੌਂਸਲ ਦੀ ਜੋ ਗਲਤੀਆਂ, ਕਮੀਆਂ, ਜੋ ਲੁੱਟ ਹੋਈ ਹੈ, ਮੈਂ ਅਨੰਦਪੁਰ ਸਾਹਿਬ ਦੇ ਲੋਕਾਂ ਨੂੰ ਕਹਿਣਾ ਹੈ ਵੀ ਜਿਹੜਾ ਹੁਣ ਫੈਸਲਾ ਲਿਓ, ਬੜਾ ਸੋਚ ਸਮਝ ਕੇ ਫੈਸਲਾ ਲਿਓ। ਮੈਂ ਸਰਕਾਰ ਨੂੰ ਵੀ ਦੱਸਦਾ ਹਾਂ, ਬੈਂਸ ਸਾਹਿਬ, ਤੁਸੀਂ ਵਿਧਾਨ ਸਭਾ ਦੇ ਵਿੱਚ ਕਿਹਾ ਸੀ ਕਿ ਮੇਰੇ ਇਲਾਕੇ ਦੀਆਂ ਤਿੰਨ ਮਤਲਬ ਨਗਰ ਕੌਂਸਲਾਂ ਹੈ ਜਿਹੜੀਆਂ ਕਿ ਮਹਾ ਕਰਪਟ ਹੈ। ਇਹ ਤੁਹਾਡੀ ਵਰਡਿੰਗ ਹੈ, ਸਾਡੀ ਨਹੀਂ ਹੈ। ਉਹਨਾਂ ਲੋਕਾਂ ਨੂੰ ਤੁਸੀਂ ਅਨੰਦਪੁਰ ਸਾਹਿਬ ਦੇ ਵਿੱਚ ਰੱਖਿਆ, ਆਪਣੇ ਨਾਲ ਮਿਲਾਇਆ। ਅਨੰਦਪੁਰ ਸਾਹਿਬ ਦੀ ਕੋਈ ਡਿਵੈਲਪਮੈਂਟ ਨਹੀਂ ਹੋਈ, ਕੋਈ ਪੈਸੇ ਦਾ ਹਿਸਾਬ ਨਹੀਂ, ਕੋਈ ਸੜਕ ਦਾ ਹਿਸਾਬ ਨਹੀਂ, ਕੋਈ ਬਣੀ ਕਿ ਨਹੀਂ ਬਣੀ। 350 ਸਾਲ ਦੇ ਵਿੱਚ ਜਿਹੜੇ ਥੋੜ੍ਹੇ ਬਹੁਤੇ ਤੁਸੀਂ ਕੰਮ ਕੀਤੇ, ਅਸੀਂ ਉਹਦਾ ਧੰਨਵਾਦ ਕਰਦੇ ਹਾਂ। ਜਿਹੜੇ ਬੰਦਿਆਂ ਨੂੰ ਦੁਬਾਰਾ ਤੁਸੀਂ ਇਸ ਨਗਰ ਕੌਂਸਲ ਦੇ ਵਿੱਚ ਚੋਰ ਮੋਹਰੀਆਂ ਰਾਹੀਂ, ਮੇਰਾ ਕਹਿਣ ਦਾ ਮਤਲਬ ਹੈ, ਤੁਸੀਂ ਵਾਰਡਬੰਦੀ ਕਰ ਰਹੇ ਹੋ, ਵਾਰਡਬੰਦੀ ਕਰੋ, ਅਸੀਂ ਨਹੀਂ ਤੁਹਾਨੂੰ ਕਹਿੰਦੇ ਨਾ ਕਰੋ। ਲੜਾ ਕੇ ਬੰਦਿਆਂ ਨੂੰ ਲਿਆਓ, ਲੜਾ ਕੇ, ਚੋਰ ਮੋਰੀ ਰਾਹੀਂ ਨਾ ਲਿਆਓ। ਮੇਰਾ ਵਾਰਡ ਨੰਬਰ 13 ਹੈ, 10 ਸਾਲ ਪਹਿਲੇ ਵਾਰਡ ਦੀ ਵਾਰਡਬੰਦੀ ਹੋਈ ਸੀ, ਸਾਡੇ ਵਾਰਡ ਦੀ ਵਾਰਡਬੰਦੀ ਹੋਈ ਸੀ 10 ਸਾਲ ਪਹਿਲੇ। ਜਿਨ੍ਹਾਂ ਲੋਕਾਂ ਦੇ ਵਾਰਡ ਨੰਬਰ 12 ਦੇ ਵਿੱਚ ਐਡਰੈਸ ਸੀ, ਉਹਨਾਂ ਨੇ ਵਾਰਡ ਨੰਬਰ 13 ਦੇ ਐਡਰੈਸ ਬਣਾਏ, ਆਧਾਰ ਕਾਰਡ 13 ਦੇ ਬਣਾਏ, ਲਾਇਸੈਂਸ 13 ਦੇ ਬਣਾਏ, ਜੋ ਵੀ ਸਰਟੀਫਿਕੇਟ ਹੈ ਉਹ 13 ਦੇ ਆਏ, ਰੈਜ਼ੀਡੈਂਸ ਸਰਟੀਫਿਕੇਟ 13 ਦੇ ਬਣਾਏ, ਪਾਸਪੋਰਟ 13 ਦੇ ਬਣਾਏ। ਤੁਸੀਂ ਉਹਨਾਂ ਨੂੰ ਹੁਣ ਕੱਢ ਕੇ 12 'ਚ ਫੇਰ ਪਾਣ ਲੱਗੇ ਵੇ। ਇਹ ਚੰਗੀ ਗੱਲ ਨਹੀਂ ਹੈ। ਆਪਣੇ ਚਹੇਤਿਆਂ ਨੂੰ ਲਿਆਉਣ ਵਾਸਤੇ ਜੇ ਤੁਹਾਨੂੰ ਇੰਨਾ ਹੀ ਸ਼ੌਂਕ ਹੈ, ਲੜਾਈ ਲੜਾਓ ਨਾ। ਆਵੋ ਜਿਹਨੇ ਆਣਾ ਸਾਹਮਣੇ 13 ਵਾਰਡ 'ਚ, ਮੈਂ ਚੈਲੰਜ ਕਰਦਾ ਹਾਂ, ਵਾਰਡ ਉੱਦਾਂ ਹੀ ਰਹਿਣ ਦਿਓ ਪੁਰਾਣਾ। ਬੈਂਸ ਸਾਹਿਬ, ਆਪਣਾ ਰਿਸ਼ਤੇਦਾਰ ਮੇਰੇ ਵਾਰਡ 'ਚ ਖੜਾ ਕੇ ਦੱਸ ਦਿਓ, ਜੇ ਤੁਸੀਂ ਜਿੱਤ ਗਏ ਆਨੰਦਪੁਰ ਛੱਡ ਦਾਂਗੇ। ਚੈਲੰਜ ਹੈ ਸਾਡਾ। ਪਰ ਇਸ ਤਰੀਕੇ ਨਹੀਂ ਹੈ ਵੀ ਤੁਸੀਂ ਲੋਕਾਂ ਦੀਆਂ ਵੋਟਾਂ 12 ਦੀਆਂ 11 'ਚ ਪਾ ਦਿਓ, 13 ਵਾਲੀਆਂ 12 'ਚ ਪਾ ਦਿਓ, 2 ਵਾਲੀਆਂ 7 'ਚ ਪਾ ਦਿਓ, 6 'ਚ ਪਾ ਦਿਓ। ਠੀਕ ਹੈ, ਅਨੰਦਪੁਰ ਸਾਹਿਬ ਦੇ ਵਿੱਚ ਪਾਪੂਲੇਸ਼ਨ ਵਧੀ ਹੈ, ਵੋਟਰ ਵਧੇ ਹੈ, ਪਰ ਜਿੱਥੇ ਜਿੱਥੇ ਵੋਟਰ ਵਧਿਆ ਉੱਥੇ ਹੀ ਪਾ ਦਿਓ। ਵਾਰਡ ਵਧਾ ਨਹੀਂ ਰਹੇ, ਵਾਰਡਬੰਦੀ ਤੁਸੀਂ ਕਰ ਰਹੇ। ਪਰ ਮੇਰੀ ਬੇਨਤੀ ਹੈ, ਚੈਲੰਜ ਵੀ ਹੈ ਤੁਹਾਡੇ ਵਾਸਤੇ, ਇਹ ਜਿਹੜਾ ਤੁਸੀਂ ਸਟੈਪ ਚੱਕਣ ਲੱਗੇ, ਇਹ 27 ਦੇ ਵਿੱਚ ਤੁਹਾਡੀ ਹਾਰਨ ਦਾ ਕਾਰਨ ਬਣੇਗਾ। ਤੁਸੀਂ ਦੇਖ ਲਿਆ ਬਲਾਕ ਸੰਮਤੀਆਂ 'ਚ, ਤੁਸੀਂ ਦੇਖ ਲਿਆ ਜ਼ਿਲ੍ਹਾ ਪ੍ਰੀਸ਼ਦ 'ਚ ਕਿੰਨੀ ਬੁਰੀ ਤਰ੍ਹਾਂ ਤੁਸੀਂ ਹਾਰੇ। ਸਮਝੋ, ਹਲੇ ਵੀ ਇਲੈਕਸ਼ਨ ਫੇਅਰ ਕਰੋ, ਸੁੱਚੀ ਸਾਦਗੀ ਦਾ ਕਰੋ। ਤੁਸੀਂ ਖੜਾਓ ਬੰਦੇ, ਤੁਸੀਂ ਆਪਣੇ ਵਰਕਰਾਂ ਨੂੰ ਦਿਓ ਮੌਕਾ, ਪਰ ਇਸ ਤਰ੍ਹਾਂ ਨਹੀਂ ਹੈ ਵੀ ਉਹਨੂੰ ਰੋਕਣ ਵਾਸਤੇ ਲੇਡੀਜ਼ ਕਰ ਦਿਓ, ਉਹਨੂੰ ਰੋਕਣ ਵਾਸਤੇ BC ਕਰ ਦਿਓ, BC ਵਾਲਾ SC ਕਰ ਦਿਓ, SC ਵਾਲਾ ਜਨਰਲ ਕਰ ਦਿਓ, ਜਿੱਥੇ ਜਨਰਲ ਹੈ ਉੱਥੇ ਲੇਡੀ ਕਰ ਦਿਓ। ਇਸ ਤਰ੍ਹਾਂ ਨਹੀਂ ਚੰਗਾ ਲੱਗਦਾ। ਸਰਕਾਰਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ। ਮੇਰੀ ਇਹੀ ਬੇਨਤੀ ਹੈ, ਅਨੰਦਪੁਰ ਸਾਹਿਬ ਦੇ ਲੋਕਾਂ ਨੂੰ ਬਹੁਤ ਸੁਚੇਤ ਨਾਲ ਆਉਣਾ ਚਾਹੀਦਾ ਹੁਣ। ਇਹ ਕਰਪਟ ਬੰਦਿਆਂ ਨੂੰ, ਕਰਪਟ ਐਮਸੀਆਂ ਨੂੰ ਕਿਸੇ ਨੂੰ ਨਾ ਜਿਤਾਇਓ। ਜੋ ਮਰਜ਼ੀ ਹੋ ਜਾਵੇ, ਜੇ ਅਨੰਦਪੁਰ ਨੂੰ ਬਚਾਉਣਾ ਹੈ, ਇਸ ਟੀਮ ਨੂੰ ਖਤਮ ਕਰਨਾ ਹੀ ਪੈਣਾ। ਇਹ 10 ਸਾਲ ਤੋਂ ਲੋਕ ਝੱਲ ਰਹੇ ਨੇ ਇਹ ਸਾਰਾ ਕੁਝ ਹੀ। ਇੱਕ ਮੇਰੀ ਹੋਰ ਹੈ, ਅਖਬਾਰਾਂ ਦੇ ਵਿੱਚ ਆਇਆ ਹੈ, 22 ਤਰੀਕ ਦਾ ਨੋਟੀਫਿਕੇਸ਼ਨ ਹੋਇਆ ਹੈ। ਨੋਟੀਫਿਕੇਸ਼ਨ ਦੇ ਵਿੱਚ 7 ਦਿਨ ਦਾ ਇਤਰਾਜ਼ ਵਾਸਤੇ ਲਿਖਿਆ ਹੈ ਵੀ ਤੁਸੀਂ ਜੇ ਕਿਸੇ ਨੂੰ ਕੋਈ ਇਤਰਾਜ਼ ਹੈ ਵਾਰਡ ਦਾ ਤਾਂ ਉਹ ਦੱਸੋ। ਕਿਹਨੂੰ ਇਤਰਾਜ਼ ਕਰੀਏ, ਕਿਹਦੇ ਕੋ ਕਰੀਏ, ਕਿਸ ਚੀਜ਼ ਦਾ ਕਰੀਏ?
ਜੇ ਮਿਊਨਿਸਪਲ ਕਮੇਟੀ ਜਾਈਏ, ਉੱਥੇ ਕੋਈ ਨਕਸ਼ਾ ਨਹੀਂ। ਐਸਡੀਐਮ ਸਾਹਿਬ ਕੋਲ ਜਾਈਏ, ਉੱਥੇ ਨਹੀਂ ਪਤਾ ਲੱਗ ਰਿਹਾ। ਈਓ ਨੇ ਫੋਨ ਬੰਦ ਕੀਤਾ ਵਾ, ਜੇਈ ਫੋਨ ਨਹੀਂ ਚੱਕ ਰਿਹਾ। ਕਿਸ ਚੀਜ਼ ਪਰ ਇਤਰਾਜ਼ ਕਰੀਏ? ਕੋਈ ਨਕਸ਼ਾ ਤਾਂ ਦੱਸੋ। ਮਿਊਨਿਸਪਲ ਕਮੇਟੀ ਦੇ ਬਾਹਰ ਨਕਸ਼ਾ ਲਾਓ, ਜਿਹਦੇ ਨਾਲ ਜਿਹੜੇ ਮੌਜੂਦਾ ਐਮਸੀ ਹੈ, ਉਹ ਜਾ ਕੇ ਉੱਥੇ ਆਪਣਾ ਏਰੀਏ ਦਾ ਦੇਖਿਆ ਜਾਵੇ ਤੇ ਇਤਰਾਜ਼ ਕਰਨਾ ਤਾਂ ਕਰੀਏ। 7 ਦਿਨ ਦਾ ਤੁਸੀਂ ਟਾਈਮ ਦਿੱਤਾ, 4 ਦਿਨ ਤੁਹਾਡੇ ਟੱਪ ਗਏ, 3 ਦਿਨ। ਇਤਰਾਜ਼ ਦੱਸੀਏ ਕਿੱਥੇ? ਇਤਰਾਜ਼ ਤਾਂ ਤਾਂ ਹੀ ਪਤਾ ਲੱਗੂਗਾ ਵੀ ਆਹ ਚੀਜ਼, ਆਹ ਨਕਸ਼ਾ ਬਣਿਆ ਤੇ ਆਹ ਗਲੀ ਇੱਧਰ ਪਈ ਆ, ਆਹ ਇੱਧਰ ਪਿਆ, ਆਹ ਵੋਟਰ ਇੱਧਰ ਹੈ। ਇਤਰਾਜ਼ ਦਾ ਤਾਂ ਗੱਲ, ਬਸ ਇਤਰਾਜ਼ ਦੇ ਦਿਓ ਜੀ, ਇਤਰਾਜ਼ ਕਾਹਦਾ ਦਈਏ? ਇਸ ਕਰਕੇ ਨਕਸ਼ਾ ਜਿਹੜਾ ਬਣਾਇਆ ਏ, ਉਹ ਲੋਕਾਂ ਨੂੰ ਦੱਸੋ ਵੀ ਇਸ ਤਰ੍ਹਾਂ ਵਾਰਡਬੰਦੀ ਹੋਈ ਹੈ। ਪਹਿਲੇ ਤਾਂ ਵਾਰਡਬੰਦੀ ਹੀ ਕਰਨਾ ਗਲਤ ਹੈ ਤੁਹਾਡੇ ਵਾਸਤੇ। ਜੇ ਤੁਸੀਂ ਐਦਾਂ ਦਾ ਕੰਮ ਕੀਤਾ ਹੀ ਹੈ ਆਪਣੇ ਚਹੇਤਿਆਂ ਨੂੰ ਐਮਸੀ ਬਣਾਉਣ ਵਾਸਤੇ, ਫਿਰ ਉੱਥੇ ਲਾਓ। ਅਸੀਂ ਇਹੀ ਬੇਨਤੀ ਕਰਦੇ ਆਂ ਵੀ ਇਹ ਕੰਮ, ਐਦਾਂ ਦੇ ਗਲਤ ਕੰਮ ਨਾ ਕਰੋ, ਇਹ ਤੁਹਾਨੂੰ ਭੁਗਤਣੇ ਪੈਂਦੇ। ਸਰਕਾਰਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ, ਕਦੀ ਦਾਦੇ ਦੀਆਂ, ਕਦੀ ਪੋਤੇ ਦੀਆਂ। ਪਰ ਅਨੰਦਪੁਰ ਸਾਹਿਬ ਦੇ ਲੋਕਾਂ ਨੂੰ ਮੈਂ ਬੇਨਤੀ ਕਰਦਾ ਹਾਂ ਵੀ ਇਹਨਾਂ ਨੂੰ ਮੂੰਹ ਤੋੜਵਾਂ ਜਵਾਬ ਦਿਓ। ਮਿਊਨਿਸਪਲ ਕਮੇਟੀ ਦੇ ਇਲੈਕਸ਼ਨਾਂ 'ਚ ਸਾਰੇ ਇਕੱਠੇ ਹੋ ਜਾਓ, ਭੇਦਭਾਵ ਮਿਲਾ ਕੇ ਇਕੱਠੇ ਹੋ ਜਾਓ, ਇਹਨਾਂ ਨੂੰ ਸਰਕਾਰ ਨੂੰ ਚਲਦਾ ਕਰੀਏ। ਚੰਗੀ ਮਿਊਨਿਸਪਲ ਕਮੇਟੀ ਦੇ ਬੰਦੇ ਬੁਲਾ ਕੇ, ਜਿਹੜੇ ਕਿ ਅਨੰਦਪੁਰ ਸਾਹਿਬ ਦੀ ਡਿਵੈਲਪਮੈਂਟ ਵਾਸਤੇ ਕਰਨ, ਉਹਨਾਂ ਨੂੰ ਚੁਣਿਓ। ਮੇਰੇ ਵੱਲੋਂ ਕਿਸੇ ਦੇ ਸ਼ਾਨ ਦੇ ਖਿਲਾਫ ਕੋਈ ਗੱਲ ਕਹੀ ਹੋਵੇ, ਮੈਂ ਮਾਫ਼ੀ ਚਾਹੁੰਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।